ਦੁੱਖ ਆਇਆ ਜ਼ਿੰਦਗੀ 'ਚ, ਬੜਾ ਰੋਂਦੇ ਨੇ, ਮਰ ਗਏ ਮਰ ਗਏ ਮਰ ਗਏ ਮਰ ਗਏ ਮਰ ਗਏ ਮਰ ਗਏ। ਮੈਂ ਵੇਖਦਾ ਵੀ ਇਹ ਅੱਜ ਰੋ ਰਹੇ ਨੇ, ਪਰ ਮੈਨੂੰ ਤੇ ਵੀਹ ਸਾਲ ਤੋਂ ਜਾਣਦੇ, ਵੀਹ ਸਾਲ ਤੋਂ ਮੈਨੂੰ ਮਿਲਦੇ ਨੇ, ਵੀਹ ਸਾਲ ਤੋਂ ਮੇਰੇ ਨਾਲ ਗੱਲਬਾਤ ਕਰਦੇ ਨੇ। ਖਾਣ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ ਇਹਨਾਂ ਨਾਲ, ਕਿੱਥੇ ਕੀ ਮਿਲਦਾ ਕਿੱਥੇ ਕੀ ਮਿਲਦਾ, ਜਿੰਨੀਆਂ ਮਰਜ਼ੀ ਗੱਲਾਂ ਕਰ ਲਓ, ਕਿਹੜਾ ਰੈਸਟੋਰੈਂਟ, ਕਿਹੜੀ ਥਾਂ, ਕਿਹੜੀ ਜਗ੍ਹਾ, ਜਿਹਨੂੰ ਇਹ ਜਾਣਦੇ ਨੇ। ਪਰ ਜਦੋਂ ਗੱਲ ਕਰੀਦੀ ਸੀ ਕੋਈ ਚੱਜ ਦੀ ਗੱਲ ਕਰਨੀ, ਜਦੋਂ ਕਦੇ ਸਿਆਣੀ ਗੱਲ ਕਰਨੀ, ਉਦੋਂ ਇਹਨਾਂ ਦਾ ਦਿਮਾਗ ਕਿਤੇ ਦੀ ਕਿਤੇ ਚਲੇ ਜਾਂਦਾ ਸੀ। ਅਸੀਂ ਬੈਠੇ ਆ, ਕਦੇ ਕੋਈ ਗੱਲ ਤੁਰ ਪਈ, ਵਧੀਆ ਗੱਲ ਤੁਰ ਪਈ, ਇਹਨੂੰ ਵਾਸੀਆਂ ਆਉਣ ਲੱਗ ਜਾਂਦੀਆਂ, ਅੱਖਾਂ ਲਾਲ ਹੋ ਜਾਂਦੀਆਂ, ਨੀਂਦ ਚੜ੍ਹ ਜਾਂਦੀ ਹੈ। ਜਦੋਂ ਤੁਹਾਨੂੰ ਵਾਸੀਆਂ ਆਉਣ ਲੱਗ ਜਾਣ, ਇਹਦਾ ਮਤਲਬ ਇਹ ਹੈ ਤੁਹਾਡਾ ਇੰਟਰਸਟ ਨਹੀਂ ਗੱਲ 'ਚ, ਉਸ ਮਾਹੌਲ ਵਿੱਚ ਤੁਹਾਡਾ ਇੰਟਰਸਟ ਨਹੀਂ। ਉਦੋਂ ਫਿਰ ਇਹੋ ਹੀ ਹੁੰਦਾ ਹੈ ਕਿ ਤੁਸੀਂ ਜਿੱਥੇ ਵੀ ਕਿਤੇ ਬੈਠੇ ਆ, ਜਿੱਥੇ ਵੀ ਕਿਤੇ ਤੁਹਾਡਾ ਮਨ ਨਹੀਂ ਲੱਗ ਰਿਹਾ, ਤੇ ਯਾਦ ਰੱਖਣਾ ਜੇ ਤੁਹਾਡਾ ਇੰਟਰਸਟ ਹੋਵੇ ਫਿਰ ਤੁਹਾਡੀ ਨੀਂਦ ਨੂੰਦ ਕਿਧਰ ਹੀ ਭੱਜ ਜਾਂਦੀ ਹੈ, ਵਾਸੀ ਆਏਗੀ ਕਿਤੇ। ਇੰਟਰਸਟ ਹੋਵੇ ਜਦੋਂ ਤੁਹਾਡੇ ਹੋਣ ਵਾਲਾ ਹੋਵੇ ਘਰ ਵਾਲੀ ਤੇ ਬੱਚਾ, ਤੇ ਘਰ ਵਾਲੀ ਹਸਪੀਟਲ ਵਿੱਚ ਐਡਮਿਟ ਹੋਵੇ, ਤੇ ਉਹ ਕਹਿਣ ਵੀ ਅੰਦਰ ਲੈ ਕੇ ਚੱਲੇ ਆ, ਘੰਟੇ ਤੱਕ ਵੀ ਬੱਚਾ ਹੋ ਸਕਦਾ, ਦੋ ਘੰਟੇ ਤੱਕ ਵੀ ਹੋ ਸਕਦਾ, ਤਿੰਨ ਘੰਟੇ ਤੱਕ ਵੀ ਹੋ ਸਕਦਾ। ਰਾਤ ਦੇ ਗਿਆਰਾਂ ਵਜੇ ਐਡਮਿਟ ਕਰਾਈ ਹੈ, ਚਾਰ ਵਜੇ ਜਾ ਕੇ ਮੁੰਡਾ ਹੁੰਦਾ ਹੈ, ਉਹ ਚਾਰ ਘੰਟੇ ਵੇਖਾਂਗੇ ਤੈਨੂੰ ਵਾਸੀ ਆਉਂਦੀ ਹੈ, ਕਿੱਧਰ ਗਈ ਨੀਂਦ? ਇੰਟਰਸਟ ਹੁੰਦਾ ਜਿੱਥੇ, ਉੱਥੇ ਨੀਂਦ ਨਹੀਂ ਹੁੰਦੀ। ਜਿਹੜੇ ਬੰਦੇ ਕਹਿੰਦੇ ਨੀਂਦ ਆਈ ਜਾਂਦੀ ਹੈ, ਮੈਨੂੰ ਸੁਸਤੀ ਪੈਂਦੀ ਹੈ, ਇਹਦਾ ਮਤਲਬ ਹੈ ਤੇਰਾ ਇੰਟਰਸਟ ਕੋਈ ਨਹੀਂ। ਅੱਜ ਕੱਲ ਬਾਣੀ ਪੜ੍ਹਦਿਆਂ ਨੂੰ ਸਾਰਿਆਂ ਨੂੰ ਨੀਂਦ ਆਉਂਦੀ ਹੈ, ਇੰਟਰਸਟ ਕੋਈ ਨਹੀਂ। ਜਿੱਥੇ ਨੀਂਦ ਨਹੀਂ ਆਉਂਦੀ, ਇਹਦਾ ਮਤਲਬ ਤੇਰਾ ਇੰਟਰਸਟ ਉੱਥੇ ਹੈ। ਜਿੱਥੇ ਇੰਟਰਸਟਿੰਗ ਹੋਵੇ ਕੁਛ, ਉੱਥੇ ਨੀਂਦ ਨਹੀਂ ਆਉਂਦੀ। ਜਿਹੜੀ ਮੂਵੀ ਤੋਂ ਤੁਸੀਂ ਧਿਆਨ ਨਾਲ ਵੇਖਦੇ ਹੋ, ਤੁਹਾਡਾ ਜੀ ਲੱਗਦਾ ਜਿਸ ਮੂਵੀ ਵਿੱਚ, ਜਿਸ ਮੂਵੀ ਵਿੱਚ ਤੁਹਾਡਾ ਇੰਟਰਸਟ ਹੁੰਦਾ, ਉੱਥੇ ਨੀਂਦ ਨਹੀਂ ਆਉਂਦੀ। ਕਿਹੜੀ ਮੂਵੀ 'ਚ ਵਾਸੀਆਂ ਆਉਣ ਲੱਗ ਜਾਂਦੀਆਂ? ਜਿਹਦੇ 'ਚ ਤੁਹਾਡਾ ਇੰਟਰਸਟ ਨਹੀਂ ਬਣਦਾ। ਇਸ ਕਰਕੇ ਹੁਣ ਮੈਂ ਸੋਚਦਾ ਵੀ ਜਦੋਂ ਗੱਲ ਸਿਆਣੀ ਕਰੋ, ਇਹਨੂੰ ਵਾਸੀਆਂ ਆਉਂਦੀਆਂ, ਸੁਸਤੀ ਚੜ੍ਹਦੀ ਹੈ, ਨੀਂਦ ਆਉਣ ਲੱਗ ਜਾਂਦੀ ਹੈ। ਤੇ ਜਦੋਂ ਗੱਲ ਕੋਈ ਹਾਸੇ ਮਜ਼ਾਕ ਵਾਲੀ ਕਰੋ, ਫਿਰ ਬੜਾ ਖੁਸ਼ ਹੋ ਕੇ ਸੁਣਦਾ।
ਜਿਹੜੀਆਂ ਕੰਮ ਦੀਆਂ ਗੱਲਾਂ ਨੇ ਉਦੋਂ ਨੀਂਦ ਆਉਂਦੀ ਸੀ। ਸਮਝਦੇ ਹੋ ਗੱਲ? ਹੁਣ ਇਹੋ ਜਿਹੇ ਬੰਦੇ ਜਦੋਂ ਦੁੱਖ ਆਏਗਾ, ਤਕਲੀਫ ਆਏਗਾ, ਰੋਣਾ ਹੀ ਹੈ, ਰੋਣਾ ਹੀ ਰੋਣਾ ਹੈ, ਕਿਉਂਕਿ ਜਿੱਦਣ ਲੋੜ ਸੀ ਸਮਝਣ ਦੀ ਉਦਣ ਤੇ ਸਮਝਿਆ ਨਹੀਂ। ਫੇਲ ਤੇ ਹੋਣਾ ਹੀ ਹੈ ਜੇ ਪੜ੍ਹਿਆ ਹੀ ਨਹੀਂ ਟਾਈਮ ਤੇ। ਵੀਰੋ, ਐਗਜ਼ਾਮ ਤੇ ਕਦੇ-ਕਦੇ ਹੁੰਦੇ ਨੇ, ਪੜ੍ਹਾਈ ਤੇ ਵੱਖਰੀ, ਪੜ੍ਹਾਈ ਅਲੱਗ ਵਿਸ਼ਾ ਪੜ੍ਹਨਾ, ਐਗਜ਼ਾਮ ਅਲੱਗ ਵਿਸ਼ਾ, ਪੇਪਰ ਅਲੱਗ ਵਿਸ਼ਾ। ਐਗਜ਼ਾਮ ਆਉਣਗੇ ਹਰ ਇੱਕ ਦੀ ਜ਼ਿੰਦਗੀ 'ਚ, ਮੇਰੀ ਜ਼ਿੰਦਗੀ 'ਚ ਪੇਪਰ ਬੜੇ ਪਏ ਐ, ਐਗਜ਼ਾਮ ਬੜੇ ਹੋਏ ਐ, ਹਰ ਬੰਦੇ ਦੀ ਜ਼ਿੰਦਗੀ ਵਿੱਚ ਪੇਪਰ ਪੈਣਗੇ। ਯਾਦ ਰੱਖਣਾ, ਜਿੱਦਾਂ ਜਿੱਡਾ ਬੰਦਾ ਵੱਡਾ ਹੋਏਗਾ, ਪਬਲਿਕ ਫਿਗਰ ਹੁੰਦਾ ਜਿਹੜਾ ਬੰਦਾ, ਜਿਹੜਾ ਬੰਦਾ ਪਬਲਿਕ ਦੀ ਪ੍ਰਾਪਰਟੀ ਬਣ ਜਾਂਦਾ, ਪਬਲਿਕ ਵਿੱਚ ਵਿਚਰਦਾ, ਜਿਹਦਾ ਪਬਲਿਕ 'ਚ ਨਾਮ ਜਾਂਦਾ, ਉਹਦੇ ਵਾਸਤੇ ਵੀ ਪੇਪਰ ਜ਼ਿਆਦਾ ਵੱਡੇ ਪੈਂਦੇ ਆ, ਪਰਚੇ ਜ਼ਿਆਦਾ ਵੱਡੇ ਪੈਂਦੇ ਆ, ਇਮਤਿਹਾਨ ਜ਼ਿਆਦਾ ਵੱਡੇ ਪੈਂਦੇ ਆ। ਹੁਣ ਮੇਰੀ ਜ਼ਿੰਦਗੀ 'ਚ ਵੀ ਪੇਪਰ ਪਏ ਆ ਤੇ ਅੱਗੇ ਲਈ ਜਿਹੜੀ ਲਾਈਫ ਆਉਣੀ ਹੈ ਉਹਦੇ ਵਿੱਚ ਵੀ ਪੈਣਗੇ। ਤੇ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਯਾਦ ਰੱਖਣਾ, ਜਿਸ ਹਿਸਾਬ ਨਾਲ ਵਿਚਰਦੇ ਹੋ ਉਸ ਹਿਸਾਬ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਪਰਚੇ ਪੈਣੇ ਨੇ, ਪਏ ਵੀ ਬੜੇ ਨੇ ਤੇ ਅੱਗੇ ਵੀ ਬੜੇ ਪੈਣਗੇ। ਸਾਹਾਂ ਨਾਲ ਹੀ ਪੇਪਰ ਮੁੱਕਦੇ ਨੇ, ਜਿੱਦਣ ਸਾਹ ਮੁੱਕਣਗੇ ਉਦਣ ਹੀ ਪੇਪਰ ਪੈਣੇ ਮੁੱਕਣੇ ਨੇ, ਨਹੀਂ ਤੇ ਪੇਪਰ ਪਈ ਜਾਂਦੇ, ਐਗਜ਼ਾਮ ਹੋਈ ਜਾਂਦੇ, ਹੋਈ ਜਾਂਦੇ, ਹੋਈ ਜਾਂਦੇ, ਪਰਚੇ ਪਈ ਜਾਣੇ ਨੇ। ਹੁਣ ਗੱਲ ਉਦਣ ਮੂੰਹ ਚੱਕ ਚੱਕ ਕੇ ਵੇਖੀ ਜੀ, ਹੁਣ ਕੀ ਕਰਾਂ? ਜਿਹਨੇ ਪੜ੍ਹਾਈ ਨਹੀਂ ਕੀਤੀ ਹੁੰਦੀ ਕਦੇ ਉਹਦੇ ਕੰਨੀ ਵੇਖਦਾ ਕਿ ਇਧਰੋਂ ਕੋਈ ਨਕਲ ਮਰਾ ਦੇ, ਕੋਈ ਇਧਰੋਂ ਕਰਦੇ, ਕੋਈ ਇਧਰੋਂ ਵੇਖ ਲਾ। ਜਿਹਨੇ ਪੜ੍ਹਾਈ ਨਹੀਂ ਕੀਤੀ ਆਲਾ ਦੁਆਲਾ ਵੇਖਦਾ ਫਿਰ। ਹੁਣ ਬੈਠਾ ਕੀ ਸੋਚਦਾ ਹੈ? ਜਿੱਦਣ ਟਾਈਮ ਪੜ੍ਹਨ ਦਾ ਸੀ ਉਦਣ ਪੜ੍ਹਿਆ ਨਹੀਂ, ਉਦਣ ਤੇ ਖਾ ਪੀ ਕੇ ਗੇੜੇ ਦੇ ਕੇ ਮੁੜ ਆਉਂਦਾ ਸੀ, ਤੇ ਅੱਜ ਮੂੰਹ ਅੱਡ ਅੱਡ ਵੇਖਦਾ ਹੁਣ ਮੈਂ ਕਰਾਂ ਕੀ? ਆਲੇ ਦੁਆਲੇ ਚੱਕ ਚੱਕ ਮੂੰਹ ਵੇਖਦਾ ਮੈਂ ਕਰਾਂ ਕੀ? ਇਸੇ ਤਰ੍ਹਾਂ ਜਿਨ੍ਹਾਂ ਨੇ ਟਾਈਮ ਦੇ ਉੱਤੇ ਐਜੂਕੇਸ਼ਨ ਨਹੀਂ ਲਈ ਹੁੰਦੀ, ਜਿੱਦਣ ਬਿਪਤਾ ਪੈਂਦੀ ਹੈ ਕੋਈ, ਫਿਰ ਚੱਕ ਚੱਕ ਮੂੰਹ ਕਦੇ ਉਹਦੇ ਸਹਾਰੇ, ਕਦੇ ਉਹਦੇ ਸਹਾਰੇ, ਕੋਈ ਦੱਸੋ, ਕੋਈ ਕੋਈ ਦੱਸੋ, ਕੋਈ ਕੋਈ ਦੱਸੋ। ਹੁਣ ਇਹ ਪੁੱਛਦਾ ਫਿਰਦਾ ਕਿਉਂਕਿ ਪੇਪਰ ਨਹੀਂ ਕਰਨਾ ਆਉਂਦਾ, ਐਗਜ਼ਾਮ 'ਚ ਬਹਿਣਾ ਨਹੀਂ ਆਉਂਦਾ। ਤਾਂ ਕਰਕੇ ਪੜ੍ਹਾਈ ਠੋਕ ਕੇ ਕਰਨੀ ਚਾਹੀਦੀ ਹੈ, ਦੱਬ ਕੇ ਪੜ੍ਹਾਈ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਪੂਰੀ ਖਿੱਚ ਕੇ, ਤਾਂ ਜੋ ਤੁਸੀਂ ਉਹ ਜਿੱਦਣ ਲੋੜ ਪਵੇਗੀ ਉਦਣ ਅਸੀਂ ਫਿਰ ਪਾਸ ਹੋ ਸਕੀਏ। ਹਰ ਐਗਜ਼ਾਮ ਦੇ ਵਿੱਚੋਂ ਚੰਗੇ ਨੰਬਰ ਲੈ ਕੇ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਲਾਅ ਆਫ ਨੇਚਰ, ਕੁਦਰਤ ਦਾ ਵਿਧਾਨ, ਇਹਦੇ ਵਿੱਚ ਬੜੇ ਪੇਪਰ ਨੇ, ਪਰਚੇ ਬੜੇ।
ਤੇ ਜੇ ਚੰਗਿਆਈ ਆਲਗ ਕਰੇ, ਬੁਰਿਆਈ ਹੋਏ ਸ਼ੇਰ। ਬੰਦੇ ਦਾ ਸੁਭਾਅ ਹੈ, ਜ਼ਿੰਦਗੀ ਦੇ ਵਿੱਚ ਡੁੱਬ ਜਾਂਗੇ। ਹਮ ਦੇਖਾ ਤਹ ਡੂਬੀਅਲੇ, ਬੜੇ ਵੇਖੇ ਆ ਡੁੱਬ ਗਏ। ਮਾੜੇ ਕਰਮਾਂ ਦੇ ਵਿੱਚ ਮਾੜੇ ਕੰਮ ਕਰ ਕਰਕੇ ਉਹਦੇ ਵਿੱਚ ਆਪ ਹੀ ਡੁੱਬ ਗਏ। ਜਿਹੜਾ ਟੋਇਆ ਪੁੱਟਦੇ ਆ ਉਹਦੇ 'ਚ ਆਪ ਹੀ ਡੁੱਬਾਂਗੇ। ਜ਼ਿੰਦਗੀ ਵਿੱਚ ਜਿਹੜੇ ਟੋਏ ਪੁੱਟ ਰਹੇ ਆ ਉਹਨਾਂ ਦੇ ਵਿੱਚ ਆਪ ਹੀ ਡੁੱਬਾਂਗੇ ਭਾਈ। ਸੋਚ ਸਮਝ ਕੇ ਚੱਲੀਏ। ਜਦੋਂ ਕੋਈ ਚੱਜ ਦੀ ਗੱਲ ਕਰੇ ਸੁਣ ਲੈਣੀ ਚਾਹੀਦੀ, ਚੰਗੀ ਸਲਾਹ ਦਵੇ ਸੁਣ ਲੈਣੀ ਚਾਹੀਦੀ। ਹੁਣ ਵੇਖ ਲਓ, ਮੰਨ ਲਓ ਚਾਲੀ ਸਾਲ ਦਾ ਬੰਦਾ ਹੋ ਗਿਆ, ਪੰਜਾਹ ਦਾ ਹੋ ਗਿਆ, ਫਿਜ਼ੀਕਲੀ ਬਹੁਤਾ ਕੰਮ ਨਹੀਂ ਕਰਦਾ, ਹਾਰਡ ਵਰਕ ਕਰਦਾ ਨਹੀਂ, ਕਹੀ ਚਲਾਉਂਦਾ ਨਹੀਂ ਬਹੁਤਾ, ਇਹਦਾ ਮਿਹਨਤ ਦਾ ਕੰਮ ਨਹੀਂ, ਜ਼ਿਆਦਾ ਬੈਠ ਬਹਿਣਾ ਪੈਂਦਾ। ਤੇ ਪੰਜਾਹ ਸਾਲ ਦੇ ਬੰਦੇ ਨੂੰ ਕਹੋ ਵੀ ਥੋੜਾ ਮਿੱਠਾ ਹੁਣ ਘੱਟ ਕਰ ਲਓ, ਸ਼ੂਗਰ ਹੋਣ ਦਾ ਖਤਰਾ ਹੈ, ਸ਼ੂਗਰ ਹੋਣ ਡਾਇਬਟੀਜ਼ ਬਾਰਡਰ ਲਾਈਨ ਦੇ ਉੱਤੇ ਹੈ, ਧਿਆਨ ਰੱਖਿਓ। ਕਹਿ ਲਓ ਤਾਂ ਨੂੰ ਮੂੰਹ ਕਰ ਲੈਂਦਾ, ਚੱਲ ਕੋਈ ਨਹੀਂ ਵੇਖੀ ਜਾਓ, ਸੁਣਦਾ ਨਹੀਂ। ਮੁੜ ਕੇ ਪਤਾ ਲੱਗਾ ਜਦੋਂ ਚੈੱਕ ਕਰਾਈ, ਉਹ ਕਹਿੰਦੇ ਸ਼ੂਗਰ ਤੇ ਕਿਤੇ ਦੀ ਕਿਤੇ ਗਈ। ਜਦੋਂ ਤੱਕ ਪਤਾ ਲੱਗਾ ਕਿਡਨੀਆਂ ਤੇ ਪੈ ਗਈ। ਹੁਣ ਡਾਕਟਰ ਕਹਿੰਦੇ ਕਿਡਨੀਆਂ ਵੀ ਘੱਟ ਕੰਮ ਕਰਦੀਆਂ ਨੇ, ਹੁਣ ਮਾਰਦਾ ਚੀਕਾਂ। ਜਿੱਦਣ ਕੋਈ ਚੱਜ ਦੀ ਗੱਲ ਕਰਦਾ ਹੁੰਦਾ, ਸਾਡੇ ਭਲੇ ਦੇ ਵਾਸਤੇ ਹੈ, ਸਾਡੇ ਫਾਇਦੇ ਵਾਸਤੇ ਹੈ, ਸੁਣ ਲੈਣੀ ਚਾਹੀਦੀ ਹੈ। ਨਿਆਣਿਆਂ ਨੂੰ ਸਾਰੇ ਕਹਿੰਦੇ ਨੇ ਅਸੀਂ ਗੱਲ ਕਰਦੇ ਸੁਣਦੇ ਹੀ ਨਹੀਂ, ਅਸੀਂ ਸਮਝਾਉਂਦੇ ਆ ਸਮਝਦੇ ਹੀ ਨਹੀਂ, ਪਰ ਮਾਫ ਕਰਨਾ ਸਮਝਦੇ ਅਸੀਂ ਕਿਹੜਾ ਹੈਗੇ। ਕੋਈ ਚੱਜ ਦੀ ਗੱਲ ਕਰੇ, ਕੋਈ ਸਿਆਣੀ ਗੱਲ ਕਰੇ, ਅਸੀਂ ਵੀ ਬੇਧਿਆਨੀ ਕਰ ਦਿੰਦੇ, ਅਸੀਂ ਸੁਣਦੇ ਨਹੀਂ। ਤੇ ਜੇ ਨਹੀਂ ਸੁਣਾਂਗੇ, ਯਾਦ ਰੱਖਣਾ ਫਿਰ ਉਹ ਸਮਾਂ ਦੂਰ ਨਹੀਂ ਜਿੱਦਣ ਐਗਜ਼ਾਮ ਹੋਏ, ਜਿੱਦਣ ਪੇਪਰ ਹੋਏ, ਚੱਕ ਚੱਕ ਮੂੰਹ ਵੇਖਾਂਗੇ ਹੁਣ ਕੀ ਕਰੀਏ। ਕੋਈ ਧਾਗਾ ਬਚਾ ਲਵੇ, ਕੋਈ ਤਵੀਤ ਬਚਾ ਲਵੇ, ਕੋਈ ਪਾਣੀ ਬਚਾ ਲਵੇ, ਕੋਈ ਲਾਚੀਆਂ ਬਚਾ ਲੈਣ, ਕੋਈ ਅਸ਼ੀਰਵਾਦ ਬਚਾ ਲਵੇ, ਫੇਰ ਨਹੀਂ ਬਚਣਾ। ਵੀਰਾ ਬਚਣਾ ਤੂੰ ਆਪਣੇ ਕਰਮਾਂ ਕਰਕੇ ਬਚੇਗਾ, ਆਪਣੀ ਮਿਹਨਤ ਕਰਕੇ, ਆਪਣੀ ਆਪਣੇ ਗਿਆਨ ਕਰਕੇ, ਆਪਣੀ ਸੋਚ ਕਰਕੇ। ਹਰ ਇੱਕ ਦੀ ਜ਼ਿੰਦਗੀ 'ਚ ਤਕਲੀਫ ਆਉਂਦੀ ਹੈ, ਮੁਸ਼ਕਲਾਂ ਆਉਂਦੀਆਂ। ਅਕਲ ਵਾਲਾ ਬੰਦਾ ਮੁਸ਼ਕਲ ਨੂੰ ਸਮਝਦਾ ਹੈ, ਫਿਰ ਸੁਲਝਾਉਂਦਾ ਹੈ। ਧਿਆਨ ਨਾਲ ਸੁਣੋ, ਪ੍ਰੋਬਲਮ ਨੂੰ ਪਹਿਲਾਂ ਸਮਝੀਦਾ ਵੀ ਆਹ ਪ੍ਰੋਬਲਮ ਹੈ, ਫਿਰ ਉਸ ਪ੍ਰੋਬਲਮ ਨੂੰ ਸੁਲਝਾਈਦਾ। ਧਿਆਨ ਨਾਲ ਪਹਿਲਾਂ ਸਮਝੋ ਜ਼ਿੰਦਗੀ 'ਚ ਪ੍ਰੋਬਲਮ ਹੈ ਕੀ, ਤੁਹਾਡੀ ਜ਼ਿੰਦਗੀ 'ਚ ਮੁਸ਼ਕਲ ਹੈ ਕੀ। ਪਹਿਲਾਂ ਪ੍ਰੋਬਲਮ ਨੂੰ, ਮੁਸ਼ਕਲ ਨੂੰ, ਤਕਲੀਫ ਨੂੰ ਸਮਝੋ, ਫਿਰ ਆਪਣੇ ਦਿਮਾਗ ਦੀ ਡਿਊਟੀ ਲਾ ਦਿਓ ਵੀ ਹੁਣ ਤੂੰ ਸਮਝ ਗਿਆ, ਹੁਣ ਇਹਨੂੰ ਸੁਲਝਾ।
ਸੁਲਝਾਉਣ ਦੇ ਉੱਤੇ ਫਿਰ ਆਪਣਾ ਜ਼ੋਰ ਲਾਓ। ਆ ਤਕਲੀਫ ਆਈ ਹੈ, ਇਹਨੂੰ ਹੁਣ ਸੁਲਝਾਉਣਾ ਹੈ। ਤੇ ਯਾਦ ਰੱਖੋ, ਜੇ ਤੁਸੀਂ ਇਹ ਕਹਿਤਾ ਵੀ ਰੱਬ ਆਪੇ ਹੀ ਠੀਕ ਕਰ ਦੂ, ਫਿਰ ਤੁਹਾਡੇ ਦਿਮਾਗ ਨੇ ਨਹੀਂ ਸੁਲਝਾਉਣੀ। ਤੁਸੀਂ ਇਹ ਕਹਿ ਦਿਓ ਵੀ ਉਹਦੇ ਤੇ ਡੋਰੀਆਂ ਨੇ, ਆਪੇ ਹੀ ਕਰ ਦੂ ਸਾਰਾ ਕੁਝ, ਫਿਰ ਤੇਰੇ ਦਿਮਾਗ ਦਾ ਜ਼ੋਰ ਨਹੀਂ ਲੱਗਣਾ। ਧਿਆਨ ਨਾਲ ਮੇਰੀ ਗੱਲ ਸੁਣੋ। ਤੁਹਾਡੇ ਬੱਚੇ ਦੇ ਤੁਰਨ ਦਾ ਟਾਈਮ ਹੋਵੇ, ਉਹਨੂੰ ਗੋਦੀ ਚੱਕੀ ਫਿਰੋ, ਚੱਕੀ ਫਿਰੋ, ਚੱਕੀ ਫਿਰੋ, ਉਹਦੀਆਂ ਲੱਤਾਂ 'ਚ ਜਾਨ ਪਊ? ਬੋਲੋ ਜੀ, ਨਹੀਂ ਜਾਨ ਪੈਣੀ। ਤੁਸੀਂ ਤਾਂ ਗੋਦੀ ਚੱਕੀ ਫਿਰਦੇ ਹੋ, ਅਪਾਹਜ ਕਰ ਦੋਗੇ। ਜਿਹੜੇ ਬੱਚੇ ਨੂੰ ਤੂੰ ਗੋਦੀ ਚੱਕੀ ਫਿਰੇਗਾ, ਅਪਾਹਜ ਹੋ ਜਾਣਾ। ਤੁਸੀਂ ਸਾਰੇ ਪਤਾ ਕੀ ਕਹਿੰਦੇ ਆ? ਰੱਬ ਸਾਨੂੰ ਗੋਦੀ ਚੱਕੀ ਫਿਰੇ, ਫਿਰ ਤੂੰ ਤੇ ਅਪਾਹਜ ਹੋ ਜਾਏਗਾ। ਅਪਾਹਜ ਥੋੜਾ ਬਣੀਦਾ। ਮੈਂ ਆਪੇ ਤੁਰੂੰ। ਬੱਚਾ ਕਹਿੰਦਾ ਮੈਨੂੰ ਤਾਰੋ ਥੱਲੇ, ਮੈਂ ਤੁਰਨਾ, ਮੈਨੂੰ ਗੋਦੀ ਨਾ ਚੱਕੋ। ਬਹੁਤ ਬੱਚੇ ਜਿਹੜੇ ਇਦਾਂ ਦੇ ਐ ਜਿਹੜੇ ਕਹਿਣਗੇ ਗੋਦੀ ਚੱਕੀ ਰੱਖੋ, ਚੱਕੀ ਰੱਖੋ, ਚੱਕੀ ਰੱਖੋ, ਗੋਦੀ ਚੱਕੀ ਰੱਖੋ। ਕਈ ਬੱਚੇ ਜਦੋਂ ਤੁਰਨਾ ਸਿੱਖ ਲੈਣ, ਕਹਿਣਗੇ ਮੈਨੂੰ ਥੱਲੇ ਤਾਰੋ, ਮੈਂ ਤੁਰ ਕੇ ਆਉਣਾ, ਮੈਨੂੰ ਥੱਲੇ ਲਾਹ ਦਿਓ। ਬੱਚੇ ਬੱਚੇ 'ਚ ਫਰਕ ਹੁੰਦਾ, ਬੰਦੇ ਬੰਦੇ 'ਚ ਵੀ ਫਰਕ ਹੈ। ਕਈ ਕਹਿੰਦੇ ਗੋਦੀ ਚੜ੍ਹੇ ਰਹੀਏ, ਸਾਨੂੰ ਮਹਾਰਾਜ ਬਚਾਉਣ, ਮਹਾਰਾਜ ਬਚਾਉਣ, ਮਹਾਰਾਜ ਬਚਾਉਣ, ਗੋਤ ਕੰਧਾੜੇ ਚੜ੍ਹਿਆ ਰਹੇ। ਸਿਆਣਾ ਬੰਦਾ ਕਹਿੰਦਾ ਮੈਨੂੰ ਤੋਰੋ, ਮੈਂ ਆਪੇ ਕਰੂੰ, ਸੁਲਝਾਊਂ ਮੈਂ, ਮੁਸ਼ਕਲ ਆਈ ਹੈ। ਤੇ ਜਿਹੜੇ ਬੰਦੇ ਇਦਾਂ ਹਰ ਵਾਰੀ ਐਂ ਕਰਦੇ ਆ ਵੀ ਬਚਾ ਲੂ, ਮੈਨੂੰ ਭਗਵਾਨ ਬਚਾਊ, ਮੈਨੂੰ ਰੱਬ ਬਚਾਊ, ਮੈਨੂੰ ਸਤਿਗੁਰੂ ਬਚਾ ਲੈਣਗੇ, ਇਦਾਂ ਸੋਚੀ ਜਾਂਦੇ ਐ, ਉਹ ਅਪਾਹਜ ਹੋ ਜਾਂਦੇ ਨੇ, ਦਿਮਾਗੀ ਪਿੰਗਲੇ ਨੇ, ਉਹਨਾਂ ਦੀ ਲੱਤਾਂ ਤੇ ਕਦੇ ਭਾਰ ਨਹੀਂ ਪੈਂਦਾ। ਦਿਮਾਗ ਨੂੰ ਲਾਈਦਾ ਵੀ ਆਹ ਮੁਸ਼ਕਲ ਆਈ ਹੈ, ਹੁਣ ਕਰ ਇਹਦਾ ਹੱਲ, ਇਹਦਾ ਹੱਲ ਕਰ ਹੁਣ। ਫਿਰ ਜਿੱਦਣ ਤੁਸੀਂ ਇਹਦੀ ਡਿਊਟੀ ਲਾਤੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਆ ਠਾਕੁਰ ਸਾਡਾ ਸਾਡੇ ਸਿਰ ਤੇ ਹੈ। ਆ ਦਿਮਾਗ ਗਿਆਨ। ਫਿਰ ਤੁਸੀਂ ਜਦੋਂ ਕਹਿਣਾ ਵੀ ਇਹਦਾ ਹੱਲ ਕਰਨਾ ਹੀ ਕਰਨਾ ਮੈਂ, ਫਿਰ ਉਹਦਾ ਹੱਲ ਲੱਭਣ ਲੱਗ ਜਾਂਦਾ। ਇਸ ਕਰਕੇ ਮੁਸ਼ਕਲ ਨੂੰ ਪਹਿਲਾਂ ਸਮਝੀਦਾ, ਫਿਰ ਸੁਲਝਾਈਦਾ। ਤੇ ਮੈਂ ਬੜੀ ਵਾਰੀ ਇਹ ਗੱਲ ਕੀਤੀ ਹੈ, ਕੋਈ ਪੀਰ ਪੈਗੰਬਰ ਦੱਸ ਦਿਓ ਜਿਹਦਾ ਨਾਂ ਤੁਹਾਡੇ ਸਾਹਮਣੇ ਆਉਂਦਾ ਵੀ ਜਿਹਦੇ ਤੇ ਤਕਲੀਫਾਂ, ਮੁਸ਼ਕਲਾਂ, ਮੁਸੀਬਤਾਂ ਨਾ ਆਈਆਂ ਹੋਣ। ਮੁਸੀਬਤਾਂ, ਤਕਲੀਫਾਂ ਸਭ ਤੇ ਆਈਆਂ ਨੇ, ਪਰ ਗੁਰੂਆਂ ਦੀ ਵਡਿਆਈ ਇਸ ਕਰਕੇ ਉਹਨਾਂ ਨੇ ਸੁਲਝਾਈਆਂ ਬਹੁਤ ਵਧੀਆ ਸੀ। ਸਾਡੇ ਤੋਂ ਸੁਲਝਦੀਆਂ ਨਹੀਂ, ਉਹ ਸੁਲਝਾ ਗਏ। ਸਾਥੋਂ ਸਾਡੀ ਤਾਣੀ ਉਲਝ ਜਾਂਦੀ ਹੈ, ਸੁਲਝਾਈ ਨਹੀਂ ਜਾਂਦੀ। ਤੇ ਯਾਦ ਰੱਖਣਾ, ਤਾਣੀ ਸੁਲਝਾਈ ਵੀ, ਉਲਝਾਈ ਵੀ ਆਪ ਹੈ ਤੇ ਸੁਲਝਾਉਣੀ ਵੀ ਆਪ ਚਾਹੀਦੀ ਹੈ। ਆਪੇ ਸੁਲਝਾਓ, ਹਿੰਮਤ ਕਰੋ, ਆਪਣੇ ਦਿਮਾਗ ਦੀ ਡਿਊਟੀ ਲਾ ਦਿਓ ਤੇ ਪ੍ਰੈਸ਼ਰ ਪਾਓ ਮਾੜਾ ਜਿਹਾ। ਕੰਧਾੜੇ ਨਾ ਚੜ੍ਹ ਹੁਣ, ਗੋਦੀ ਨਾ ਚੜ੍ਹ ਹੁਣ, ਕਹਿ ਚੱਕੋ ਇਹਨੂੰ, ਦਿਮਾਗ ਚੱਲੇ।
ਇਹਦੀ ਡਿਊਟੀ ਲਾਓ, ਇਹਦੇ ਤੇ ਪ੍ਰੈਸ਼ਰ ਪੈਣ ਦਿਓ, ਵਜਨ ਪੈਣ ਦਿਓ, ਮਾੜਾ ਜਿਹਾ ਪੈਣਾ ਚਾਹੀਦਾ। ਫਿਰ ਜਿਵੇਂ ਜਿਵੇਂ ਪ੍ਰੈਸ਼ਰ ਪੈਂਦਾ, ਜਿਵੇਂ ਜਿਵੇਂ ਵਜਨ ਪੈਂਦਾ, ਬੰਦਾ ਓਨਾ ਹੀ ਤਕੜਾ ਹੁੰਦਾ। ਮੈਨੂੰ ਕਈ ਬੰਦੇ ਕਹਿੰਦੇ ਆ, ਭਾਈ ਸਾਹਿਬ ਤੁਹਾਨੂੰ ਸੁਣ ਸੁਣ ਕੇ ਅਸੀਂ ਬੜੇ ਮੋਟੀਵੇਟ ਹੁੰਨੇ ਆ, ਅਸੀਂ ਬੜੇ ਸਟਰੋਂਗ ਬਣਦੇ ਆ। ਮੈਂ ਕਹਿੰਦਾ ਅੱਛਾ। ਤੇ ਕਈ ਮੈਨੂੰ ਪੁੱਛਣਗੇ ਤੁਸੀਂ ਫਿਰ ਕਿੱਦਾਂ ਸਟਰੋਂਗ ਬਣਦੇ ਆ? ਤੇ ਮੈਂ ਉਹਨਾਂ ਨੂੰ ਹੱਸਦਾ ਹੁੰਦਾ, ਮੈਂ ਕਿਹਾ ਇੰਨੇ ਸਾਲ ਹੋ ਗਏ, ਇੰਨੀਆਂ ਤਕਲੀਫਾਂ ਝੱਲ ਝੱਲ ਕੇ ਬੰਦਾ ਆਪੇ ਹੀ ਸਟਰੋਂਗ ਹੋ ਜਾਂਦਾ। ਫੇਸ ਕਰੋ, ਖੜ ਜਾਓ ਅੱਗੇ, ਵੇਖਦੇ ਆ ਵੇਖਦੇ ਆ, ਕਰਦੇ ਆ ਕਰਦੇ ਆ ਕਰਦੇ ਆ। ਆ ਪਿਛਲੇ ਚੌਵੀ ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਆ, ਚੌਵੀ ਸਾਲਾਂ 'ਚ ਕੋਈ ਸਾਲ ਇਦਾਂ ਦਾ ਆਇਆ ਹੋਣਾ ਜਦੋਂ ਕੋਈ ਮੁਸ਼ਕਲ ਨਾ ਆਈ ਹੋਵੇ? ਆਉਂਦੀ ਹੀ ਰਹਿੰਦੀ, ਆਉਂਦੀ ਹੀ ਰਹਿੰਦੀ, ਆਉਂਦੀ ਹੀ ਰਹਿੰਦੀ। ਹਰ ਜਿਨ ਹਰ ਇੱਕ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਆਉਂਦੀਆਂ, ਫੇਸ ਕਰ ਕਰਕੇ ਬੰਦਾ ਤਕੜਾ ਹੋ ਜਾਂਦਾ।